ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰਾਈਆਂ ਦੇ। ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰਾਈਆਂ ਦੇ। ਨਹੀਂ ਮਿਲਦਾ, ਨਹੀਂ ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰ। ਉਹ ਤਾਂ ਮਿਲਦਾ ਨਾਲ ਕਮਾਈਆਂ, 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 ਉਹ ਤਾਂ ਮਿਲਦਾ ਨਾਲ। ਜੀ ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰਾਈਆਂ ਦੇ। ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰਾਈਆਂ ਦੇ। ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰਾਈਆਂ। ਨਹੀਂ ਮਿਲਦਾ, ਨਹੀਂ ਮਿਲਦਾ ਨਾਲ ਚਤੁਰ। ਰੇ ਜਨ ਮਨ ਮਾਧੋ ਸਿਉ ਲਾਈਏ, ਚਤੁਰਾਈ ਨਹੀਂ ਚਤੁਰਭੁਜ ਪਾਈਏ। ਕਹਿੰਦੇ ਚਤੁਰਾਈ ਦੇ ਨਾਲ ਉਸ ਪ੍ਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਚਤੁਰਾਈ ਨਾਲ ਦੁਨੀਆ ਨੂੰ ਤੇ ਲੁੱਟਿਆ ਜਾ ਸਕਦਾ ਹੈ, ਪਰ ਪ੍ਰਮਾਤਮਾ ਤੇ ਭੋਲੇ ਭਾਅ ਦਾ ਭੁੱਖਾ ਏ। ਸੋ ਜੋ ਗੁਰੂ ਪਿਆਰੇ ਜਿਹੜੇ ਭੋਲੇ ਭਾਏ ਆ, ਭੋਲੇ ਭਾਏ ਮਿਲੇ ਰਘੁਰਾਇਆ, ਜਿਨ੍ਹਾਂ ਦੇ ਕੋਲ ਭੋਲਾ ਭਾਲਾ ਸੁਭਾਅ ਏ, ਸੋ ਉਹੀ ਪ੍ਰਮਾਤਮਾ ਨੂੰ ਮਿਲ ਸਕਦੇ। ਭੋਲੇ ਭਾਏ ਸੁਭਾਅ ਦੇ ਉੱਤੇ ਪ੍ਰਮਾਤਮਾ ਖੁਸ਼ ਹੋ ਜਾਂਦਾ ਹੈ। ਤੇ ਜਿਹੜਾ ਚਲਾਕੀਆਂ ਕਰਦਾ, ਸੋ ਗੁਰੂ ਅੱਗੇ ਚਲਾਕੀਆਂ ਨਹੀਂ ਚੱਲਦੀਆਂ, ਦੁਨੀਆ 'ਚ ਚੱਲ ਜਾਂਦੀਆਂ, ਪਰ ਇੱਥੇ ਤੇ ਨੀਵੇਂ ਹੋ ਕੇ ਮਹਾਰਾਜ ਦੇ ਬਚਨ ਕਮਾਉਣੇ ਪੈਂਦੇ, ਕਮਾਈ ਕਰਨੀ ਪੈਂਦੀ ਬਚਨਾਂ ਦੀ, ਬਚਨ ਸਿਰ ਮੱਥੇ ਤੇ ਮੰਨਣੇ ਪੈਂਦੇ। ਸੋ ਹਰੇਕ ਬਚਨ ਤੇ ਪਹਿਰਾ ਦੇਣਾ ਪੈਂਦਾ ਤੇ ਹਰ ਸਾਹ ਦੇ ਨਾਲ ਨਾਮ ਜਪਣਾ ਪੈਂਦਾ ਤੇ ਤਾਂ ਉਹਨੂੰ ਮਿਲ ਸਕਦਾ ਕੋਈ। ਸੋ ਗੁਰੂ ਪਿਆਰਿਓ, ਭਗਤ ਰਵਿਦਾਸ ਜੀ ਵਾਂਗੂ, ਭਗਤ ਕਬੀਰ ਜੀ ਵਾਂਗੂ, ਸੋ ਕਿਰਤ ਤੇ ਉਹਨਾਂ ਨੇ ਵੀ ਕੀਤੀ, ਹੱਥ ਪੈਰ ਉਹਨਾਂ ਨੇ ਵੀ ਚਲਾਏ। ਸੋ ਗੁਰੂ ਪਿਆਰਿਓ, ਜਿੱਥੇ ਕੰਮ ਧੰਦੇ ਕੀਤਾ ਹੈ, ਸੋ ਨਾਲ ਨਾਲ ਸੋ ਰਸਨਾ ਨੂੰ ਖੜਨ ਨਹੀਂ ਦਿੱਤਾ, ਰਸਨਾ ਵੀ ਚਲਾਈ ਉਹਨਾਂ ਨੇ। ਸੋ ਗੁਰੂ ਪਿਆਰਿਓ, ਆਪਣੀ ਰਸਨਾ ਮਾੜੇ ਪਾਸੇ ਤੇ ਬਹੁਤ ਚੱਲਦੀ, ਪਰ ਜਦੋਂ ਨਾਮ ਜਪਣਾ ਹੋਵੇ, ਬਾਣੀ ਪੜ੍ਹਨੀ ਹੋਵੇ, ਫਿਰ ਗੂੰਗੀ ਹੋ ਜਾਂਦੀ। ਸੋ ਇਹਦੇ ਤੋਂ ਬੋਲਿਆ ਹੀ ਨਹੀਂ ਜਾਂਦਾ, ਫਿਰ ਫਿਰ ਬੰਦਾ ਗੂੰਗਾ ਹੋ ਜਾਂਦਾ। ਤੇ ਗੁਰੂ ਪਿਆਰਿਓ, ਜੇ ਗਾਲਾਂ ਕੱਢਣੀਆਂ ਹੋਣ ਤੇ ਗੂੰਗਿਆਂ ਨੂੰ ਵੀ ਜ਼ੁਬਾਨ ਲੱਗ ਜਾਂਦੀ। ਸੋ ਇਹ ਮਾਇਆ ਹੈ ਨਾ ਜਿਹੜੀ ਪਰਮੇਸ਼ਰ ਦੀ, ਬਹੁਤ ਬਲਵਾਨ ਹੈ। ਸੋ ਬੰਦੇ ਨੂੰ ਬਹੁਤ ਉਲਝਾ ਕੇ ਰੱਖਦੀ। ਸੋ ਜਿਹੜਾ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਂਦਾ, ਸੋ ਉਹਦੇ 'ਤੇ ਕਿਰਪਾ ਹੁੰਦੀ, ਸੋ ਹੀ ਮਾਇਆ ਨੂੰ ਜਿੱਤ ਸਕਦਾ, ਸੋ ਇਹਨੂੰ ਪਾਸ ਕਰਕੇ ਪਰਮਾਤਮਾ ਤੱਕ ਪਹੁੰਚ ਸਕਦਾ। ਨਹੀਂ ਤੇ ਜਿਹੜੇ ਚਤੁਰਾਈਆਂ ਕਰਦੇ ਆ, ਬੜੇ ਕਸੂਤੇ ਫਸ ਜਾਂਦੇ ਆ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।